ਕਹਿਆ ਕਿ ਕੀ ਕਰੀਏ ਕਿ ਆਪਾਂ ਆਸ ਦੀ ਆਪਾਂ ਦੇ ਕਿਰਨ ਕੇ ਰੋਣਾ ਹੈ ਇਹ ਜੀ ਉਹ ਉਹ ਇੰਨਾ ਫਿਕੂੜੀ ਤਰ੍ਹਾਂ ਦੋ ਵਜਨ ਇਹ ਵੇਸ਼ ਨੂੰ

ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਮੁਕਤ ਕੈਂਪੇਨ ਆ ਉਹਦੇ ਚ ਇਹ ਹੈਗਾ ਕਨਸਾਈਨਮੈਂਟਸ ਦੇ ਵੀ ਪੁੱਛ ਕੇ ਕੇ ਆਈ ਹੈ ਕਿ ਬਹੁਤ ਸਾਰੀਆਂ ਨੇ ਰਿਸਿਵ ਕੀਤੀਆਂ ਡਿਫਰੈਂਟ ਲੋਕੇਸ਼ਨ ਵੈਪਨ ਵੀ ਮੰਗਾਏ ਆ ਤੇ ਨਾਲ ਹੀਰੋਇਨ ਵੀ ਬਣਾਈ ਤੇ ਉਹਦੇ ਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਇਸ ਜਲਦੀ ਫੜਾਂਗੇ ਉਹ ਇਹਦਾ ਸਪਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਚੱਲੀ ਹੈ ਟੋਟਲੇ ਵੀ ਹੈ ਫੋਰਟ ਦੇ ਬਾਰੇ ਤੇ ਮੈਨੂੰ ਪਤਾ ਨਹੀਂ ਸਰ ਚਲੋ ਕੋਈ ਕੋਈ ਕਰ ਲਿਆ ਕਰ ਲਿਆ ਮੈਂ ਸਾਡੀ ਸਰ ਅੱਜ ਦੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਹਾਂਜੀ ਕਰ ਹਾਂਜੀ ਕਰ 50000 ਉਹ ਬਹੁਤ ਚਾਹਤ ਆ ਪੋਫਿਟ ਕਰੀਏ ਜੀ ਸਰ ਹਾਂਜੀ ਜੀ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਸਾਹਿਬ ਦੀ ਬਹੁਤ ਵੱਡੀ ਕਾਮਯਾਬੀ ਖੜੀ ਹੈ ਇਹ 6 ਕਿਲੋ 106 ਗ੍ਰਾਮ ਜੀਰੋਇਨ ਤੇ 2 ਪੌਂਸਾਈਕਲ ਤੇ ਇਹਦੇ ਵਿੱਚ 40 ਦੋਸ਼ੀ ਗ੍ਰਫਤਾਰ ਕੀਤੇ ਗਏ ਆ ਤਿੰਨੇ ਨਾਂ ਚ ਮੇਜਰ ਇੱਕ ਜੁਵਨਾਈਜ਼ ਹੈ ਇਹਦੇ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸ ਜਿਹੜੇ ਸਮਗਨਰ ਨੇ ਸਪੈਸ਼ਲੀ ਰਾਣਾ ਨਾਮ ਦਾ ਦਾ ਸਪਲਾਇਰ ਆ ਉਹਦੇ ਨਾਲ ਇੰਟਰਕਟ ਸੀਗਾ ਜਿਹੜਾ ਮੇਨ ਦੋਸ਼ੀ ਆ ਸਰਜੀ ਤੇਰੀਅਸ ਜੋਬਨ ਕਿਉਂਕਿ ਤੂੰ ਆ ਬੜਾ ਰੂਰੂ ਦਾ ਰਹਿਣ ਵਾਲਾ ਪਹਿਲਾਂ ਵੀ ਇੱਥੇ ਬੱਚਾ ਦਰਜ ਆਇਆ ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ ਕਨਸਾਈਨਮੈਂਟ ਦੇ ਵੀ ਕੁਝ ਨਿਕੇ ਆਈ ਹੈ ਕਿ ਬਹੁਤ ਸਾਰੀਆਂ ਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨ ਜਿਹੜੀਆਂ ਬਾਰਡਰ ਏਰੀਆ ਦੀਆਂ ਪਾਰਟੀ ਵੈਪਨ ਵੀ ਮਗਾਈ ਹੈ ਤੇ ਨਾਲ ਹੀਰੋਇਨ ਵੀ ਮਗਾਈ ਹੈ ਸ਼ੁਰੂ ਵਿੱਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਯੂਨਾਈਟ ਵੀ ਸੀ ਉਹ ਵੀ ਅਰੈਸਟ ਹੋਈ ਹੈ ਸੁਲਾਮਾ ਧਰਮ ਸਿੰਘ ਜੀ ਲਈ ਹੈਪੀ ਇਹ ਸਾਰੇ ਨਾੜਾ ਏਰੀਏ ਦੇ ਰਹਿਣ ਵਾਲੇ ਦੋਨੇ ਕੁਲਵੀਰ ਏਰੀਏ ਸੁਰਦੀਪ ਏਰੀਏ ਸਥਲਵਸ ਇਹ ਵੀ ਨਾੜਾ ਸੈਕਟਰ ਦਾ ਰਹਿਣ ਵਾਲੇ ਆ। ਉਹ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ 6 ਕਿਲੋ 106 ਗ੍ਰਾਮ ਹੋਈ ਹੈ। ਔਰ ਸਾਡੀ ਜਿਹੜੀ ਪੁੱਛਗਿੱਛ ਹੈ ਉਹਦੇ ਵਿੱਚ ਉਮੀਦ ਹੈ ਕਿ ਆਉਣ ਵਾਲੇ ਟਾਈਮ ਵਿੱਚ ਵੈਪਰ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ। ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ। ਇੱਕ ਗੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਸ਼ਾਹ ਤੋਂ ਮਰਕਾਰ ਜਿਹੜਾ ਡਾਕੀ ਰੋਡ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਰਿਪੋਰਟ ਹੋਇਆ ਆ ਕੀ ਨੇ ਸਭ ਤੋਂ ਪਹਿਲਾਂ ਦੇ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਹੈ ਔਰ ਇਕਵਲ ਫੜਿਆ ਗਿਆ ਹੈ ਹੀਰੋਇਨ ਦੇ ਕੇਸ ਤੋਂ ਸੁਝਵਾਂ ਦੇ ਆ ਗਿਓ ਬਹੁਤ ਕੁਆਂਟੀਟੀ ਸੀ ਵੀ ਜਿਹੜਾ ਦੂਜਾ ਲੜਕਾ ਹੈਗਾ ਧਰਮ ਸਿੰਘ ਉਹਦੇ ਖਲਾਫ ਦੀ ਸ਼ਿਦਾਰਸ਼ਨ ਦੀ ਵਿਰੋਧ ਔਰ ਬਲਵਿੰਦਰ ਸਾਡੇ ਸੀਆਈਏ 3 ਦੇ ਚਾਰ ਤੇ ਸਾਰੀਆਂ ਦੀ ਟੀਮ ਜਿਹੜੇ ਇਹਨਾਂ ਨੂੰ ਮੁਵਰਕਾ ਦਾ ਤੇ ਬਹੁਤ ਅੱਛਾ ਹੈ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ ਉਹ ਸਮੈਸ਼ ਕਰਾ। ਔਰ ਅਗੇ ਕੀ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਕਾਰਵਾਈ ਜੁਏਗੀ ਬਹੁਤ ਵੈਪਨਸ ਐਂਡ ਅਰਮਸ। ਇਖਤਾਰੀਏ ਕੀ ਲਈ ਹੈ ਇਹ ਸਰਦਾਰ? 4 4 ਇਤਨਾ ਨਾਮ ਜੁਰੀਦਾ ਨਹੀਂ ਦਸੀ ਅੱਜ ਪੱਕੀ ਦੱਸ ਦਿੰਦਾ ਜਿਹੜੇ ਬੇਚੇ ਸੀ। ਇਹ ਸਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਾਗ ਕਿਆਜ਼ਿਬ ਹੋ ਗਿਆ ਕਿ ਉਹ ਤਿੰਨ ਅਜਿਹੇ ਕਾਰਵਾਚ ਲਿਫਟ ਹੋ ਗਿਆ ਜਾਂ ਕੋਈ ਉੱਡਣਾ ਆਮ ਆਪਣੇ ਇੱਥੇ ਇੱਕ ਗੱਲ ਦੇਖੀ ਕਿ ਟੋਪੋਗ੍ਰਾਫਿਕਲੀ ਜਿਹੜੇ ਬਾਰਡਰ ਤੇ ਜਿਹੜੇ ਪਿੰਡਾਂ ਵਿੱਚ ਜ਼ਿਆਦਾਤਰ ਲੋਕਾਂ ਦੇ ਇਹੋ ਜਿਹੇ ਜਿਹੜੇ ਕੰਟੈਕਟਸ ਬਣ ਜਾਂਦੇ ਆ ਬਾਹਰਲਾ ਇੰਟਰਫੇਸ ਦੇਖ ਰਹੇ ਆ ਪਰ ਮੈਨੂੰ ਲੱਗਦਾ ਕਿ ਵਾਪਸ ਆ ਕੇ ਜਿਆਦਾ ਕੰਟੈਕਟਸ ਹੀ ਨੇ ਬਣਾ ਲਏ ਪਿੰਡਾਂ 'ਚ ਅੱਗੇ ਤੋਂ ਕੇ ਸੁੰਦਰ ਉਹਨਾਂ ਆ ਔਰ ਜਿਹੜੇ ਬੰਦੇ ਕੋਰੀਅਰ ਇਹਨੇ ਡਿਵੈਲਪ ਕਰ ਲਏ ਪੈਸੇ ਦੇ ਲਾਲਚ ਦੇ ਵਿੱਚ ਉੱਥੋਂ ਇਹ ਸਾਰੀ ਗੱਲ ਜਿਹੜੀ ਅੱਗੇ ਆਪਣਾ ਜਿਹੜਾ ਐਕਸੈਸ ਇਹਨਾਂ ਦਾ ਸਿੱਧਾ ਗ੍ਰੇਡ ਚਲਾ ਦੇਸੀ ਇਹ ਪਰਿਵਾਰ ਦੇ ਮੈਂਬਰ ਕਿੰਨੇ ਕੀ ਮੋਰਡ ਹੈ ਜੀ ਸਰ ਪਰਿਵਾਰ ਦੀ ਇਹ ਕੋਈ ਗੱਲ ਨਹੀਂ ਆਈ ਸਾਹਮਣੇ ਬਟ ਕਿਉਂਕਿ ਇਹ ਜੇ ਛੋਟੀ ਉਮਰ ਦਾ ਹੀ ਹੈ 29 ਸਾਲ ਦਾ ਹੀ ਹੈ ਤੇ ਮੈਨੂੰ ਲੱਗਦਾ ਜੀ ਇਹਨੇ ਜਿਹੜੀਆਂ ਅਸੀਂ ਸਾਰੇ ਵਰਕ ਕਰ ਰਹੇ ਹਾਂ ਬੜਾ ਪ੍ਰੋਫੈਸ਼ਨਲੀ ਇਸ ਖਾਤੇ ਤੇ ਕਿ ਜਿਹੜੀਆਂ ਇਹਨੇ ਪਹਿਲੀਆਂ ਕਨਸਾਈਨਮੈਂਟ ਦਿੱਤੀਆਂ ਉਹਦੇ ਉੱਤੇ ਅਸੀਂ ਮੈਂ ਦੋ ਸਹਰੇਆ ਤੋਂ ਤੁਹਾਨੂੰ ਹੋਰ ਕਭੀ ਹੋਣੀ ਕਿੰਨੀ ਦੇਰ ਤੋਂ ਕੰਮ ਕਰ ਰਹੇ ਸਰ ਕਿੰਨੀ ਦੇਰ ਤੋਂ ਕੰਮ ਕਰ ਰਹੇ ਇਹ ਆਲਮੋਸਟ 20 ਸਾਲ ਤੋਂ ਕ੍ਰਾਫਟ ਐਕਟਿਵ ਹੈ ਸਰ ਬੁੱਢਾ ਕਾਰੋਬਾਰ ਕੀ ਸੀ ਇਹਨਾਂ ਦਾ ਨਾ ਧਰਮਾਰ ਦੇ ਸਕੂਲ ਵੈਂਡ ਡਰਾਈਵਰ ਹੈ ਤੇ ਇਹ ਜਿਹੜਾ ਆਪਣੇ ਸਰਫਿਸ ਦਾ ਦੂਜੇ ਦੋਨੇ ਐਮਪਲੋਇਡ ਆ ਬੇਰੁਜ਼ਗਾਰ ਨੇ ਸਰਕਾਰ ਨਾਲ ਜੀ ਇੰਨੀ ਸ਼ਕਤੀ ਹੋਣ ਦੇ ਬਾਵਜੂਦ ਜਿਹੜਾ ਨਸ਼ਾ ਖਤਮ ਨਹੀਂ ਹੋ ਰਿਹਾ ਤੇ ਸਰਕਾਰ ਵੀ ਮੇਨਾਂ ਹੀ ਉਤਾਰਦਾ ਫਿਰ ਵੀ ਕੋਈ ਵੀ ਨਹੀਂ ਸ਼ਕਤੀਕਾਰੀ ਹੈ ਫਿਰ ਵੀ ਕਿਉਂ ਨਹੀਂ ਸ਼ਕਤੀਕਰਿਆ ਕੋਈ ਪਤਾ ਕੀ ਇਹ ਕ੍ਰਾਸ ਕੁਆਟਰਟਲ ਡਰੋਨ ਦੀ ਮੂਵਮੈਂਟ ਹੈ ਨਾ ਜੀ ਉਹ ਤੁਹਾਨੂੰ ਪਤਾ ਹੈ ਟੈਕਨੋਲੋਜੀ ਇਹੋ ਜੀ ਹੈ ਕਿ ਇੰਨਾ ਵੱਡਾ ਸਾਡਾ ਬਾਸ ਬਾਰਡਰ ਉਹਦੇ ਨਾਲ ਪੁਸ਼ਿੰਗ ਕਰੀ ਜਾ ਔਰ ਪੈਸੇ ਦੀ ਲਾਲਸਾ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਵਰ ਬਣੇ ਹੋਏ ਨੇ ਮੇਨ ਇਹੀ ਕਹਿੰਦੇ ਕਿ ਤੁਮ ਮੁਲਕ ਨਾਲੀ ਆਪਣਾ ਦਰਪਨ ਦਰਪਨ ਨੂੰ ਖੁਸ਼ੀ ਨੂੰ ਹੋਰੀ ਇੰਟਰਨੈਸ਼ਨਲ ਬਾਰਡਰ ਤੇ ਕਰਾਸ ਉਹਦੇ ਚ ਹੈਗਾ ਪਰ ਇਹਦੇ ਚ ਕੋਈ ਤੁਸੀਂ ਵੀ ਸਾਰੇ ਸਮਝੋ ਕਿ ਕਿੰਨਾ ਨਸ਼ੇ ਨੂੰ ਘੱਲ ਪਈ ਹੈ ਔਰ ਜੇ ਇੰਨਾ ਹੀ ਆਪਾਂ ਇਨਫੋਰਸਮੈਂਟ ਦੇ ਉੱਤੇ ਸਾਡਾ ਪ੍ਰੈਸ਼ਰ ਹੈਗਾ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਐਡਿਕਟ ਜਿਹੜੇ ਐਡਿਕਟਸ ਨੇ ਫਰੋਂ داخل ਵੀ ਪੁਲਿਸ ਕਾਫੀ ਵੱਡੇ ਪੱਧਰ ਤੇ ਕਰਾ ਰਹੀ ਹੈ। ਮੇਰੇ ਕੋਲੋ ਕੋਈ ਕਿਥੋਂ ਆਇਆ ਸੀ ਅਮਰੀਕਨ ਅਮਰੀਕਾ ਦੀ ਗੱਲ ਕਲੀਅਰ ਕਰ ਰਹੇ ਆਂ ਸੀ ਜਿਹਦੇ ਪਾਸਪੋਰਟ ਵਗੈਰਾ ਡਿਟੇਲਸ ਲੈ ਰਹੇ ਆਂ ਉਹ ਕਈ ਗੱਲ ਪਹਿੰਮੀ ਆਈ ਹੈ ਤਾਂ ਮੈਂ ਉਹ ਪੂਰਾ ਔਥੈਂਟਿਕਲੀ ਕੋਰਨਾ ਸ਼ੇਅਰ ਨਹੀਂ। ਸਰ ਕਾਰਨ ਕੀ ਹੈ ਕਿ ਛੋਟੀ ਉਮਰ ਦੇ ਬੱਚਾ ਨੂੰ ਜਿਆਦਾ ਨਾਲ ਜੋੜਿਆ ਜਾ ਰਿਹਾ ਹੈ। ਮੈਂ ਤਾਂ ਤੁਹਾਨੂੰ ਦੱਸਿਆ ਰਹੇ ਜਿੱਦਾਂ ਨਾਲ এমਪਲੋਇਡ ਬੰਦੇ ਆ ਤੇ ਆ ਆਪਣੇ ਕੈਸੇ ਦੇ ਲਾਲਚ ਨਾਲ ਪਰ ਇਹ ਨਹੀਂ ਲੱਗਦਾ ਕਿ ਉਹਨਾਂ ਦੀ ਜਮਾਨਤ ਜਲਦੀ ਹੋ ਜੇ ਨਹੀਂ ਇਸ ਕਰਕੇ ਨਾਲ ਜੋੜਦੇ। ਕਵੰਤ ਨਹੀਂ ਰੂਬਿਨਾਈਲ ਦੀ ਕੋਈ ਸੀ ਬਾਕੀ ਤਾਂ ਮੇਜਰੀ ਨਹੀਂ ਠੀਕ ਹੈ ਠੀਕ ਹੈ ਦੁਖੀ ਪੰਪਰਾਮ ਦੇ ਸੱਚੇ ਹਮਦਰਦ ਪੰਡਿਤ ਰਾਦੇਸ਼ਾਮ ਜੋਤਿਸ਼ ਹਰ ਸਮੱਸਿਆ ਦਾ ਸਮਾਧਾਨ ਕਰ ਬੈਠੇ ਗਰੰਟੀਟ ਕਰਵਾਓ ਸਮੱਸਿਆ ਜਿਵੇਂ ਲਵ ਮੈਰਿਸ ਕਿ ਤਾ ਕਰਾਇਆ ਨੌਕਰੀ ਕਾਰੋਬਾਰ ਸੋਤਨ ਦੁਸ਼ਮਨ ਤੋਂ छुटਕਾਰਾ ਵਿਦੇਸ਼ ਵਿੱਚ ਪੀਆ ਚੁਰਕਾਵਟ ਤਾਂ ਮੇਰੇ ਲੰਮੇ ਰਸ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ ਬਹੁਤ ਬਾਬੇ ਕੋਲ ਧੱਕੇ ਖਾਈ ਕਿਤੇ ਕੋਈ ਕੰਮ ਨਹੀਂ ਬਣਿਆ ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇਸ਼ਮ ਜੋਤਿਸ਼ਪਰੀ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਆਹੁਟਿਕ ਜੀਵਨ ਦੇ ਵਿੱਚ ਬਹੁਤ ਖੁਸ਼ਾਂ ਜੇਕਰ ਤੋੜੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਹਰ ਜਗ੍ਹਾ ਤੋਂ ਤੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ ਇਹਨਾਂ ਦਾ ਨੰਬਰ ਹੈ 9814216669